ਅੱਜ ਜੋ ਰਵਿਕਰਮ ਸਿੰਘ ਕਾਲ ਨੂੰ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਪਾਰਟੀ ਵਿੱਚੋਂ ਮੁੱਢਲੀ ਮੈਂਬਰਸ਼ਿਪ ਨੂੰ ਰੱਦ ਕਰਦੇ ਹੋਏ ਬਾਹਰ ਦਾ ਰਸਤਾ ਵਿਖਾਇਆ ਵਾ ਮੈਂ ਸਮਝਦਾ ਕਿ ਪ੍ਰਧਾਨ ਸਾਹਿਬ ਨੇ ਵਰਕਰ ਸਹਬਾਨਾਂ ਦੀਆਂ ਭਾਵਨਾਵਾਂ ਨੂੰ ਮੁੱਖ ਰੱਖਦੇ ਹੋਏ ਜੋ ਬਹੁਤ ਦਿਨਾਂ ਤੋਂ ਪਰੇਸ਼ਾਨ ਸੀਗੇ ਸਾਡੇ ਸ਼ਰੋਮਣੀ ਅਕਾਲੀ ਦਲ ਦੇ ਵਰਕਰ ਉਹਨਾਂ ਦੀਆਂ ਭਾਵਨਾਵਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਦੇ ਸਲਾਮਸ਼ੇਰੇ ਦੇ ਨਾਲ ਹੀ ਫੈਸਲਾ ਲਿਆ ਗਿਆ ਅੱਜ ਜੋ ਇਲੈਕਸ਼ਨ ਦਾ ਦੌਰ ਚੱਲ ਰਿਹਾ ਪਾਰਟੀ ਪ੍ਰਧਾਨ ਸਾਹਿਬ ਜਿਹੜੇ ਆ ਰਾਤ ਦਿਨ ਲੱਗੇ ਆ ਔਰ ਇਸ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਡਾਕਟਰ ਦਲਜੀਤ ਸਿੰਘ ਜੀ ਚੀਮਾ ਸਾਹਿਬ ਇਲੈਕਸ਼ਨ ਲੜ ਰਹੇ ਆ ਜਿਹਦੇ ਵਿੱਚ ਡੇਰਾ ਬਾਬਾ ਨਾਨਕ ਹਲਕਾ ਜਿਹੜਾ ਵਿਧਾਨ ਸਭਾ ਹਲਕਾ ਪੈਂਦਾ ਉਹਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਾ માત્ર ਬਿਲਕੁਲ ਮੈਂ ਕਹਿ ਸਕਦਾ ਕਿ ਕੋਈ ਉੱਥੇ ਕੰਪੇਨ ਚੱਲ ਰਹੀ ਸੀ ਉਹਨੂੰ ਅਸੀਂ بار بار ਰਵਿਕਰਮ ਸਿੰਘ ਕਾਲਾ ਨੂੰ ਕੀ ਆ ਗਿਆ ਕਿ ਤਗੜੇ ਹੋ ਕੇ ਕੰਪੇਅਰ ਕਰੋ ਪਰ ਉਹਨਾਂ ਦੇ ਮੈਂ ਸਮਝਦਾ ਕਿ ਪਾਰਟੀ ਦੇ ਵਿੱਚ ਗਤੀਵਿਧੀਆਂ ਜਿਹੜੀਆਂ ਉਹ ਠੀਕ ਨਹੀਂ ਸਨ ਪਾਰਟੀ ਦੇ ਖਿਲਾਫ ਗਤੀਵਿਧੀਆਂ ਨੂੰ ਵੇਖਦੇ ਹੋਏ ਅੱਜ ਇਹ ਫੈਸਲਾ ਲਿਆ ਗਿਆ ਪ੍ਰਧਾਨ ਸਾਹਿਬ ਵੱਲੋਂ ਔਰ 14 ਤਰੀਕ ਨੂੰ ਜਿਹੜੀ ਆ ਲੰਗੀ ਆ ਉਸ ਦਿਨ ਇਹਨਾਂ ਨੇ ਮੀਟਿੰਗਾਂ ਰੱਖੀਆਂ ਸਰਕਲ ਵਾਈਜ਼ ਔਰ ਸਰਕਲ ਦੇ ਪ੍ਰਧਾਨ ਸਾਹਿਬਾਨਾਂ ਨੇ ਵਿਚਾਰਿਆਂ ਨੇ ਬਹੁਤ ਜ਼ੋਰ ਲਾ ਕੇ ਮੀਟਿੰਗਾਂ ਨੂੰ ਆਰਗੇਨਾਈਜ਼ ਕੀਤਾ ਔਰ ਸਮੇਂ ਤੇ ਬਿਲਕੁਲ 13 ਤਰੀਕ ਸ਼ਾਮ ਨੂੰ ਕਹਿ ਦਿੱਤਾ ਕਿ ਕੱਲ ਦੀ ਮੀਟਿੰਗਾਂ ਰੱਦ ਕਰ ਦਿਓ ਮੈਂ ਸਮਝਣਾ ਕਿ ਇੱਕ ਹਲਕਾ ਇੰਚਾਰਜ ਹੋਵੇ ਸ਼੍ਰੋਮਣੀ ਅਕਾਲੀ ਦਲ ਦਾ ਔਰ ਜੰਗ ਦਾ ਮੈਦਾਨ ਭਖਿਆ ਹੋਵੇ ਇਲੈਕਸ਼ਨ ਚੱਲ ਰਹੀ ਹੋਵੇ ਤੇ ਇਹੋ ਜੀ ਜਿਹੜੀ ਗਤੀਵਿਧੀ ਆ ਕੋਈ ਵੀ ਪਾਰਟੀ ਦਾ ਜਿਹੜਾ ਸਾਡਾ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ ਚੰਗਾ ਲਿਆ ਕੋਈ ਵੀ ਬੰਦਾ ਇਹਨੂੰ ਬਰਦਾਸ਼ਤ ਨਹੀਂ ਕਰੇਗਾ ਸੋ ਮੈਂ ਸਮਝਣਾ ਕਿ ਸਾਡੇ ਵਰਕਰ ਸਹਿਬਾਨ ਜਿਹੜੇ ਡੇਰਾ ਬਾਬਾ ਨਾਨਕ ਘਲਕੇ ਦੇ ਆ ਸ਼੍ਰੋਮਣੀ ਅਕਾਲੀ ਦਲ ਨਾਲ ਚਟਾਨ ਵਾਂਗ ਖੜੇ ਆ ਔਰ ਉਹਨਾਂ ਵਰਕਰ ਸਹਬਾਨਾਂ ਨੂੰ ਗੁੰਮਰਾਹ ਵੀ ਕੀਤਾ ਜਾ ਰਿਹਾ ਕਿ ਮੇਰੇ ਨਾਲ ਕਿ ਦੂਸਰੀ ਪਾਰਟੀ ਚ ਪਤਾ ਨਹੀਂ ਕਿੱਥੇ ਗਿਆ ਕਿੰਨੇ ਦਿਨਾਂ ਤੋਂ افਵਾਹਾਂ ਚੱਲ ਰਹੀਆਂ ਸੀ ਇਹ ਪਿਛਲੇ ਦਿਨੀ ਜਿੱਦਨ ਭਗਵੰਤ ਮਾਨ ਕਲਾਣਾ ਉਰ ਆਇਆ ਉਸ ਦਿਨ ਵੀ افਵਾਹ ਸੀ ਔਰ ਉਸ ਤੋਂ ਬਾਅਦ ਸਾਡੇ ਹਲਕਾ ਇੰਚਾਰਜ ਨੇ ਇੱਕ ਵੀ ਸਪਸ਼ਟੀਕਰਨ ਨਹੀਂ ਦਿੱਤਾ ਕਿ ਜਿਹੜਾ ਮੈਂ ਮਤਲਬ ਕਿਸੇ ਪਾਰਟੀ ਨਾਲ ਨਹੀਂ ਮੇਰਾ ਕੋਈ ਜਿਹੜਾ ਰਾਪਤਾ ਉਹ ਜਿਹੜਾ ਕੋਈ ਨਹੀਂ ਹੋ ਰਿਹਾ ਸੋ ਮੈਂ ਸਮਝਣਾ ਕਿ ਅੱਜ ਜਿਹੜੀਆਂ افਵਾਹਾਂ ਨੇ ਕਿ ਕੱਲ ਨੂੰ ਭਾਜਪਾ ਚੱਲ ਜਾਣਾ ਪਰ ਸੋ ਕਿਤੇ ਚਲ ਚਲਾ ਇਹਨਾਂ ਨੂੰ ਵਿਸ਼ਰਾਮ ਲਾਉਂਦੇ ਹੋਏ ਅੱਜ ਜਿਹੜਾ ਪਾਰਟੀ ਪ੍ਰਧਾਨ ਸਾਹਿਬ ਨੇ ਫੈਸਲਾ ਲਿਆ ਹੈ ਸ਼ਲਾਗਾ ਜੋ ਫੈਸਲਾ ਆ ਔਰ ਸਾਰੇ ਵਰਕਰ ਸਾਹਿਬਾਨਾਂ ਨੂੰ ਮੈਂ ਜ਼ਿਲ੍ਹੇ ਦਾ ਪ੍ਰਧਾਨ ਹੋਣ ਦੇ ਨਾਤੇ ਇੱਕ ਬੇਨਤੀ ਕਰਦਾ ਕਿ ਸਾਰੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨਾਲ ਜਿਹੜਾ ਉਹ ਕੈਂਪੇਨ ਨੂੰ ਚਲਾਓ ਔਰ ਜਿੱਦਾਂ ਪਿਛਲੇ ਦਿਨਾਂ ਦੇ ਵਿੱਚ ਐਮਐਲਏ ਦੀ ਇਲੈਕਸ਼ਨ ਵਿਧਾਨ ਸਭਾ ਵੇਲੇ ਜਿਹੜੀ ਆ ਬਹੁਤ ਵੱਡੀ ਗਿਣਤੀ 'ਚ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਸਾਹਿਬਾਨ ਭੁਗਤੇ ਸੀਗੇ ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਕਿ ਪਹਿਲਾਂ ਦੀ ਤਰ੍ਹਾਂ ਚਟਾਲ ਆਵਾਮ ਸ਼ਰੋਮਣੀ ਕਾਲੀਦਾਨਾਂ ਖਲੋਂਦੇ ਹੋਏ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਵੋਟਾਂ ਇੱਕ ਤਰੀਕ ਨੂੰ ਸ਼ਰੋਮਣੀ ਕਾਲੀਦਾਨ ਨੂੰ ਪਵਾਈਏ ਔਰ ਡਾਕਟਰ ਦਜੀਤ ਸਿੰਘ ਜੀ ਦੀ ਟੀਮਾ ਜਿਹੜੇ ਸਾਡੇ ਉਮੀਦਵਾਰ ਨੇ ਉਹਨਾਂ ਨੂੰ ਜਿਤਾ ਕੇ ਭੇਜੀਏ ਸੋ ਪਾਰਟੀ ਪ੍ਰਧਾਨ ਸਾਹਿਬ ਦਾ ਜਿਹੜਾ ਇਹ ਫੈਸਲਾ ਵਾ ਮੈਂ ਸਮਝਣਾ ਕਿ ਸ਼ਲਾਘਾਯੋਗ ਵਾ ਵਰਕਰਾਂ ਦੀਆਂ ਭਾਵਨਾਵਾਂ ਨੂੰ ਸਮਝਦੇ ਹੋਏ ਫੈਸਲਾ ਲਿਆ ਵਾ ਤੇ ਅੱਜ ਜਿਹੜਾ ਇਹ ਫੈਸਲੇ ਦਾ ਅਸੀਂ ਸਾਰੇ ਸਵਾਗਤ ਕਰਦੇ ਹਾਂ